ਉਹ ਤਾਂ ਫੋਨ ਕਰਕੇ ਆਈ ਆ, ਹਜੇ ਹਜੇ ਵੀ ਨਹੀਂ ਕੱਟਿਆ ਓਏ। ਆ ਬਹਿ ਜੇ ਬੇੜਾ।
ਚੱਕ ਕੇ ਲੈ।
ਲੈ ਵੀ ਮਿੱਤਰੋ, ਯਾਰ ਰਾਸਣ ਦੇ ਸਾਈਕਲ ਨੂੰ ਕੋਈ ਜਿੰਦਾ ਲਾ ਕੇ ਭੱਜ ਗਿਆ ਤੇ ਇੱਧਰ ਜੋਰਾਂ ਸੋਰਾਂ ਤੇ ਕੰਮ।
ਇਹ ਵੀ ਢਾਈ ਸੌ ਬਣਦਾ।
ਉਹ ਮੈਨੂੰ ਜਿੰਦਾ ਦੇ ਦੀ ਯਾਰ।
ਕੱਢ ਢਾਈ ਸੌ ਪਹਿਲਾਂ।
ਨਾ ਤੇਰੀ ਨਾ ਮੇਰੀ।
ਹੂੰ ਚੱਕ।
ਸਵਾ ਪੰਜ ਸੌ।
ਚੱਕ ਪੈਸੇ ਦੇ।
ਖੋਲ ਗੂਗਲ, ਖੋਲ ਗੂਗਲ ਪੇ, ਖੋਲ ਗੂਗਲ ਪੇ, ਖੋਲ ਗੂਗਲ, ਖੋਲ।
ਗੂਗਲ ਪੇ ਕੈਸ਼ ਚਾਹੀਦਾ ਮੈਨੂੰ।
ਕੈਸ਼। ਤੇ ਇਹ ਚੀਜ਼ ਇਹੋ ਜਿਹੀ ਜਿਹੜੀ ਕਿਸੇ ਦੀ ਨਹੀਂ ਬਣੀ ਹਲੇ ਤੱਕ, ਕਿ ਨਹੀਂ ਰਾਜੇ?
ਹਾਂ। ਹੋਰ
It's bro chill.
ਕਰਦੇ ਬੰਦ।
ਲੈ ਮਿੱਤਰੋ, ਕਹਿੰਦੇ ਟੈਟੂ ਅੱਧਾ ਕੁ ਦਾ ਬਣ ਗਿਆ ਹਨਾ, ਬਣ ਗਿਆ ਅੱਧਾ।
ਅੱਧਾ ਬਣ। ਹੋਰ ਹੋਰ ਹੋਰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਮਿੱਤਰੋ ਪਹੁੰਚ ਚੁੱਕੇ ਆਂ ਬਰਨਾਲੇ ਤੇ ਤੁਹਾਨੂੰ ਸਭ ਨੂੰ ਪਤਾ ਹੀ ਆ। ਤੇ ਪਿੱਛੇ ਮੇਰੇ ਸ਼ੌਪ ਦੇਖ ਲਿਓ, ਬਾਈ ਟੈਟੂ ਵਾਲੇ ਕੋਲ ਪਹੁੰਚੇ ਸੀਗੇ ਅੱਜ। ਸਵੇਰ ਸਵੇਰ ਝੋਟਾ ਚੱਕ ਲਿਆ ਸੀ ਤੇ ਸਵੇਰ ਸਵੇਰ ਆਪਣਾ ਮੀਟਰ ਆ ਜਿਹੜਾ ਦੂਜੇ ਲੋਟ ਲੱਗ ਗਿਆ ਸੀਗਾ ਘੁੰਮਣ। ਤੇ ਮਿੱਤਰੋ ਤੁਹਾਨੂੰ ਦੱਸੀਏ ਵੀ ਆਪਣਾ ਜਿਹੜਾ ਸੈਮਸੰਗ ਦਾ ਫੋਨ ਸੀ, ਕੱਲ ਉਹਦੇ ਡਿਸਪਲੇ ਪਵਾਈ ਸੀ ਤੇ ਡਿਸਪਲੇ ਅੱਜ ਤੜਕੇ ਤੜਕੇ ਫੇਰ ਫੁੱਟ ਗਈ। ਤੇ ਹੁਣ ਪਹਿਲਾਂ ਤਾਂ ਉਹ ਦੇ ਕੇ ਆਇਆ ਸ਼ੌਪ ਤੇ, ਤੇ ਉਦੋਂ ਬਲੌਗ ਸਟਾਰਟ ਨਹੀਂ ਕੀਤਾ ਸੀ। ਤੇ ਅੱਜ ਆਪਾਂ ਮੇਨ ਕੰਮ ਜਿਹੜਾ ਬਾਈ ਕੋਲ ਆਏ ਆ ਅੱਜ ਇੱਥੇ ਚੱਲ ਕੇ, ਕਹਿੰਦੇ ਢੱਠਾ ਜਿਹਾ ਸਾਪਣਾ ਆਹ, ਕਹਿੰਦੇ ਕੀ ਹੁੰਦੇ ਆ ਰਾਜੇ ਨੂੰ ਬ੍ਰਹਮਾ ਬੁੱਲ।
ਇਹ ਭਈਆ। ਹੂੰ।
ਤੇ ਇਹ ਸਾਪਣਾ ਤੇ ਸਾਪਣਾ ਵੀ ਲੱਤ ਤੇ ਆ। ਰਾਜਾ ਕਹਿੰਦਾ ਵੱਡਾ ਟੈਟੂ ਕਰਨਾ ਤੇ ਕਰਨਾ ਵੀ ਲੱਤ ਤੇ ਹਨਾ।
ਹੋਰ ਹੋਰ।
ਤੇ ਇੱਧਰ ਕਹਿੰਦੇ ਸ਼ੇਡਿੰਗ ਸ਼ੂਟਿੰਗ ਵਾਲਾ ਕੰਮ ਜਿਹਾ ਚੱਲੀ ਜਾਂਦਾ ਤੇ ਪ੍ਰਿੰਟ ਨਿਕਲੀ ਜਾਂਦੇ ਆ। ਤੇ ਸਵੇਰ ਸਵੇਰ ਨਾਲ ਚੱਕਿਆ ਜੱਸੀ ਯਾਰ ਤੇ ਢੱਠਾ ਫਿਰ ਤੂੰ ਵੀ ਬਣਾਏਗਾ, ਠੀਕ ਹੈ।
ਹਾਂ ਹਾਂ। ਆ ਦੇਖ, ਆ ਗਿਆ ਆ ਪ੍ਰਿੰਟ ਆ ਗਿਆ।
ਤੇ ਆਹ ਆ ਗਿਆ ਬਣ ਕੇ,
ਪ੍ਰਿੰਟ ਆ ਗਿਆ ਆਪਣਾ।
ਠੀਕ ਹੈ।
ਤੇ ਹੁਣ ਕਰਦੇ ਆ ਰੈਡੀ।
ਤੇ ਪਹਿਲਾਂ ਮੈਂ ਲੱਤ ਜੀ ਉਸ ਤਰ੍ਹਾਂ ਨਾਲ ਖੁੱਲ ਕੇ ਆਇਆ, ਪਹਿਲਾਂ ਪਹਿਲਾਂ ਆਹ ਪਿਆ ਹਥਿਆਰ ਇਹਨਾਂ ਦੇ ਜੰਗੀ। ਕੀ ਕਿਹਦਾ ਮੂੰਹ ਦੇਖ ਕੇ ਉੱਠੇ ਤੜਕੇ ਹੈਂ? ਕਰਤਾ ਭਾਵੇਂ ਜੋ ਅਸਲਾ ਬੂਤ ਲੈ ਲਿਆ ਸਾਰਾ ਇਹ ਝਾਤੀ ਦਾ ਕਹਿੰਦੇ ਤਾਂ ਬਦਲਾ ਨਹੀਂ ਲੈਣਾ ਕੋਈ ਪੁਰਾਣਾ ਮੈਥੋਂ ਅੱਜ ਤਾਂ।
ਟੈਕਸ ਲਾ ਰਹੇ ਹਾਂ, ਸਟੈਂਸਿਲ ਲੱਗੂਗਾ। ਨੀਚਲੇ ਪਕੜੀ ਪੈਂਟ ਦਾ।
ਮਿੱਤਰੋ ਕੰਮ ਚੱਲ ਪਿਆ, ਚੱਲ ਪਿਆ, ਚੱਲ ਪਿਆ।
ਔਰ ਗਾਣਾ ਸਿੱਧੇ ਹਿੱਲਣਾ ਸਾਰੇ, ਹਿੱਲਣਾ ਹਿੱਲਣਾ।
ਮੈਂ ਨਹੀਂ ਹਿਲਦਾ।
ਸਟੈਂਸਿਲ ਖਰਾਬ ਹੋ ਜਾਊਗਾ ਨਹੀਂ ਤਾਂ।
ਹੈਂ?
ਸਟੈਂਸਿਲ ਖਰਾਬ ਹੋ ਜਾਊਗਾ। ਚੱਲ ਹਿੱਲਣਾ ਤੂੰ ਸਵਾਦ ਲੈ ਬਸ, ਹਿੱਲਣਾ ਸਵਾਦ।
ਸਾਧਨਾ ਲੈਮੀਨੇਸ਼ਨ ਕਰੀ ਜਾਂਦਾ, ਉਂਗਲ ਨਾਲ ਮਾੜੇ ਮਾੜੇ ਨਾਲ ਜਾਂਦਾ ਪਹਿਲਾਂ।
ਹੋਰ ਗਰਦਨ ਦੱਸੀ ਨਾ, ਸਵਾਦ ਲੈ।
ਆ ਰਹਿੰਦਾ ਤਾਂ ਤੋਂ ਹਾਰ ਜਾ ਪਾਉਣ ਵਾਲਾ।
ਉਹ ਬਸ ਕੋਈ ਨਹੀਂ, ਛੱਡੀ ਛੱਡੀ ਛੱਡੀ, ਪੱਕਾ ਛੱਡੀ, ਪੱਕਾ ਛੱਡ।
ਓ ਓ ਹੋ, ਸੁੱਚ ਸੁੱਚ ਛੱਡ, ਉਰਲੀ ਸੁੱਚ ਛੱਡ, ਸੁੱਚ ਛੱਡ ਖੜਾ, ਉਰਲੀ ਸੁੱਚ ਛੱਡ ਦੇ। ਉਧਰੋਂ ਖਿੱਚੀ ਜਾਣਾ ਨੂੰ।
ਆਇਆ ਲਾਲ
ਚੱਲ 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 ਚੱਲ, ਸਹੀ ਹੈ, ਸਹੀ ਹੈ। ਇੱਕ ਰਿਪੋਰਟ
ਆਇਆ। ਲੈ ਘੁਮਾ ਦੇ ਹੁਣ ਫੋਨ ਐ ਤਾਂ।
ਸ਼ੱਕ ਕਬੂਤਰ
ਘੈਂਟ ਲੱਗੂ, ਦਿਸੂ ਝੋਟਾ ਜਾ ਓਏ।
ਹੋਰ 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 ਦਿਸੂਗਾ, ਦੇਖੀ ਚੱਲ, ਬਣਿਆ ਤਾਂ ਦਿਸੂਗਾ।
ਬਣੇ ਬਣਿਆ ਪਤਾ
ਲਓ ਵੀ ਸਟੈਂਸਲ ਹੋ ਗਿਆ ਰੈਡੀ। ਹੁਣ ਕਰਦੇ ਸੈਟਅਪ ਰੈਡੀ ਕਰਦੇ ਹਾਂ, ਫਿਰ ਪਾਉਣੇ ਆ।
ਲੈ ਵੀ ਮਿੱਤਰੋ, ਕਹਿੰਦੇ ਸੰਦ ਪੈੜਾ ਕਰ ਲਿਆ ਤਿਆਰ ਤੇ ਫਿੱਟ ਕਰਕੇ ਕਹਿੰਦੇ ਇਹ ਡਾਕਟਰਾਂ ਵਾਲੇ ਬੈੱਡ ਜਿਹੇ ਤੇ ਪਾ ਲਿਆ ਤੇ ਹਥਿਆਰ ਹਥੂਰ ਸੈੱਟ ਕਰੀ ਜਾਂਦਾ ਪਤੰਦਰ ਸਾਰੇ ਆਪਦੇ ਕਾਗਜ਼ ਵੀ ਧਰ ਲਿਆ ਫਿੱਟ ਕਰਕੇ।
ਕਰਦੇ ਬੰਦ।
ਲੈ ਮਿੱਤਰੋ, ਕਹਿੰਦੇ ਟੈਟੂ ਅੱਧਾ ਕੁ ਤਾਂ ਬਣ ਗਿਆ ਹਨਾ, ਬਣ ਗਿਆ ਅੱਧਾ।
ਅੱਧਾ। ਹੋਰ ਹੋਰ ਹੋਰ
ਕਿੰਨਾ ਟਾਈਮ ਲੱਗੂ ਹੋਰ?
ਟਾਈਮ ਤਾਂ ਲੱਗੂਗਾ, ਇੱਕ ਸਾਈਡ ਰਹਿ ਗਈ, ਇੱਕ ਸਾਈਡ ਹੋਣ ਵਾਲੀ ਹੈ ਪੂਰੀ।
ਅੱਛਾ,
ਬਾਕੀ ਦੇਖਦੇ ਹਾਂ, ਜੇ ਸ਼ੇਡਿੰਗ ਕਰਨੀ ਪੈ ਗਈ ਤਾਂ ਸ਼ੇਡਿੰਗ ਕਰਾਂਗੇ, ਫਿਲਰ ਕਰ ਦਾਂਗੇ, ਨਹੀਂ ਤਾਂ ਫਿਰ ਸਵਾਦ ਲਓ।
ਇਹ ਤੇਰੀ ਸਮਾਈਲ ਡੁੱਬ ਜਾਣਾ। ਕਹਿੰਦਾ ਇੱਧਰ ਬਾਈ ਯਾਰ ਕਹਿੰਦੇ ਮੋਰਚਾ ਮਾਰ ਲਿਆ ਸੀ, ਗਿਆਰਾਂ ਸੌ ਰੁਪਿਆ ਵਸੂਲ ਲੈਣਾ ਸੀ ਤੇ ਗੱਲ ਕਰ ਕਹਿੰਦੇ ਕੱਚ ਰਹਿ ਗਈ ਐ ਬੱਬੂ।
ਹਾਂ, ਬਚ ਗਈ। ਮੋਬਾਈਲ ਮੋਬਾਈਲ ਫੜ ਲੈਣਾ ਸੀ ਆਪਾਂ, ਮੋਬਾਈਲ ਫੜ ਲਿਆ ਸੀ ਅਗਲੀ ਦਾ।
ਅੱਛਾ,
ਫੇਰ ਕਹਿੰਦੀ ਬਾਈ ਮੈਂ ਸ਼ਾਮ ਨੂੰ ਪੈਸੇ ਪਾ ਦੂੰਗਾ। ਮੈਂ ਮੈਂ ਕਿਹਾ ਚੱਲ ਚੰਗਾ ਭਾਈ। ਹੋਰ
ਆ ਦੇ ਲੈ ਲੈ ਦਾਜਾ
ਜੱਸੀ ਕਹਿੰਦਾ ਉਹ ਜਾਂਦੀ ਗਿਆਰਾਂ ਸੌ ਵਾਲੀ ਬਈ ਤੇਰੀ। ਜੱਸੀ ਨੇ ਫੜ ਲਈ ਸੀ। ਜੱਸੀ ਜੱਸੀ ਕਹਿੰਦਾ ਅੱਖ ਬਹੁਤ ਤੇਜ਼ ਆ ਗਈ।
ਕਰ ਲਾ ਫੇਰ ਹਥਿਆਰ ਕਿਵੇਂ।
ਹੋਰ ਹੋਰ
ਮੇਰੀ ਵੀਡੀਓ ਪਾਈ।
ਅੱਛਾ, ਲੈ ਵੀ ਮਿੱਤਰੋ, ਕਹਿੰਦੇ ਟਾਈਮ ਬਹੁਤ ਲਾਤਾ ਰਾਜੀ ਨੇ ਤੇ ਗੱਲਬਾਤ ਕਹਿੰਦੇ ਲਵੇ ਪਹੁੰਚ ਗਈ ਤੇ ਇਧਰਲੀ ਸਾਈਡ ਤੋਂ ਬਣ ਗਿਆ। ਤੇ ਹੁਣ ਕੀ ਰਹਿ ਗਿਆ ਰਾਜੇ? ਸਿੰਘ ਜਾ ਰਹਿ ਗਿਆ ਇਕੱਲਾ ਓਏ,
ਕਹਿੰਦਾ ਸਿੰਘ ਰਹਿ ਗਿਆ।
ਇਕੱਲਾ ਸਿੰਘ ਜਾ ਰਹਿ ਗਿਆ।
ਲਓ ਜੀ।
ਤੇ ਇਹਨੂੰ ਫਾਈਨਲ ਲੁੱਕ ਦਿਖਾਵਾਂਗੇ ਉਦੋਂ ਬਾਅਦ ਚ। ਇੱਕ ਵਾਰੀ ਇੱਥੋਂ ਐਂ ਜੀ ਦੇਖ ਲਓ ਵੀ ਕਿਵੇਂ ਜਿਹਾ ਲੱਗਦਾ, ਫਾਈਨਲ ਲੁੱਕ ਤੋਂ ਮਗਰ ਦਿਖਾਵਾਂਗੇ। ਤੇ ਇਹ ਚੀਜ਼ ਇਹੋ ਜਿਹੀ ਜਿਹੜੀ ਕਿਸੇ ਦੇ ਨਹੀਂ ਬਣੀ ਹਲੇ ਤੱਕ, ਕਿ ਨਹੀਂ ਰਾਜੇ?
ਹਾਂ, ਹੋਰ ਹੋਰ ਇਹ ਨਾਲ ਹੀ ਯਾਰ
ਕਿਸੇ ਦੇ ਨਹੀਂ ਬਣੀ। ਤੇ ਕਿਵੇਂ ਲੱਗੂ ਬਿਪਤਾ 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 ਹੀ ਹੈ।
ਸਿਰਾ ਸਿਰਾ।
ਹੋਰ ਫਿਰ ਜੱਸੀ ਉੜਦੇ ਤੀਰ ਲੈਣ ਦਾ ਮਾਹਰ ਜੱਸੀ ਆ।
ਇਹ ਉਹਦੇ
ਤੀਰ ਦੇ ਤਾਂ ਇੱਧਰ ਜੱਸੀ ਨੂੰ ਵਾਲੇ ਹੀ ਫੋਨ ਆਈ ਜਾਂਦੇ ਆ। ਮੈਂ ਤਾਂ ਇੱਕ ਪਾਸਾ ਕਰੀ ਪਿਆ ਮਿੱਤਰੋ। ਤੇ ਕੰਮ ਆ ਜਿਹੜਾ ਬਾਈ ਦਾ ਬੜਾ ਟੌਪ ਦਾ। ਤੇ ਐਡਰੈਸ ਕੀ ਆ ਰਾਜੇ?
ਉੱਧਰ ਪੁੱਛਾਂਗੇ,
ਮੈਂ ਤਾਂ ਤੈਨੂੰ ਹੀ ਪੁੱਛੂੰਗਾ ਕਿੱਥੇ ਜੇ ਦੁਕਾਨ?
ਉੱਧਰ ਪੁੱਛ ਲਾ ਕੋਈ। ਬਰਨਾਲੇ ਬੱਸ ਸਟੈਂਡ ਦੇ ਨਾਲ।
ਬੱਸ ਸਟੈਂਡ ਦੇ ਨਾਲ।
ਹਾਂ,
ਲੈ ਮਿੱਤਰੋ, ਟੈਟੂ ਬਣ ਕੇ ਹੋ ਗਿਆ ਕੰਪਲੀਟ ਤੇ ਦੱਸੋ ਕਿੱਦਾਂ ਦਾ ਲੱਗਿਆ। ਤੇ ਕਿਹੜੀ ਕੈਮਰਾ ਮਾਰਦੇ ਟੈਟੂ ਤੇ ਤੇ ਲੈਣੇ ਲਾਉਣਗੇ, ਦੇਖੋ ਕਿੰਨੀ ਘੈਂਟ ਤੇ ਸਿੱਧੀ ਵੱਜੀ ਵੀ ਆ ਸਾਰੀ। ਤੇ ਤੇ ਕਾਹ ਗਿਆ ਲੰਬੂ ਜਿਹਾ ਬੰਦਾ ਭੈਣਾ ਫੋਨ ਤਾਂ ਕੱਟ ਲਿਆ ਕਰ।
It's bro chill.
Jassi ਦੱਸ ਵੀ ਫੋਨ ਲਾਈ ਨਾ ਇੰਨਾ ਸੀ ਕਿ ਭੈਣੇ ਘਰਦਿਆਂ ਨੂੰ ਫੋਨ ਲਿਆ ਜਿੰਨਾ ਤੈਨੂੰ ਫੋਨ ਲਾਇਆ।
ਇਹ ਚੱਲ ਬਣੇ ਪਿਆ ਭੈਣ ਦੀ ਫੁੱਦੀ। ਗੱਡੀ ਪਤਾ ਕਿੰਨੇ ਦੀ ਆਈ ਆ?
ਆਈ ਕਿੰਨੇ ਨੇ ਮਰਜ਼ੀ ਆ, ਉਹ ਤਾਂ ਫੋਨ ਕਰਕੇ ਆਈ ਆ, ਹਜੇ ਹਜੇ ਵੀ ਨਹੀਂ ਕੱਟਿਆ ਓਏ।
ਸੱਤ ਦੇ।
ਆ ਬਾਈ ਦੇ ਬੇੜਾ ਅਜੇ ਵੀ ਨਹੀਂ ਫੋਨ ਕੱਟਿਆ ਇਹ ਜਿਹੇ ਬੰਦੇ ਦੇ ਲੋ ਸਾਡੇ। ਇਹ ਦੱਸ ਕਿਵੇਂ ਬਣਿਆ ਗਾ?
ਓਏ ਇੱਧਰ ਗੋਲੇ ਬਣੇ ਪਏ। ਉਹ ਸੁਣਿਆ, ਨੰਬਰ ਕੱਢ ਦੇ ਬਾਹਰ ਲੈ ਗਿਆ ਜਦ ਬਾਈ ਜੀ ਵੀ ਫ੍ਰੀ ਹੋਣਗੇ, ਤੁਹਾਨੂੰ ਫੋਨ ਕਰ ਲਾਂਗੇ।
ਲੈ ਮਿੱਤਰੋ ਕਰਦੇ ਕਰਦੇ ਯਾਰ ਮਿੱਤਰੋ ਸ਼ੇਅਰ। ਲੈ ਵੀ ਮਿੱਤਰੋ, ਕਹਿੰਦੇ ਮੁੰਡਿਆਂ ਨੂੰ ਆਊਟਲੈਟ 'ਚ ਲੈ ਜਾਂਦਾ ਹੁਣ ਤਾਂ। ਕਹਿੰਦੇ ਜੁੱਡੋ ਤੋਂ ਕੱਪੜੇ ਲੈਣੇ ਆ ਹਨਾ ਓਏ।
ਔਰ ਜੁੱਡੋ ਦੇ ਸਸਤੇ ਬਹੁਤ ਹੈ ਨਾ, ਲੁੱਟ ਲਓ।
ਲੈ ਵੀ ਮਿੱਤਰੋ, ਕਹਿੰਦੇ ਜੁੱਡੋ ਤੋਂ ਜ਼ਬਾਨ ਕੱਢ ਲੈਂਦੇ ਬਾਹਰ ਤੇ ਲਿਆ ਤਾਂ ਕੁਛ ਨਹੀਂ ਵੈਸੇ। ਤੇ ਆ ਆਉਂਦਾ ਇੱਕ ਤਾਂ ਪਹਿਲਾਂ ਚੋਬਰ। ਜੀ ਮਿੱਤਰੋ, ਰਾਜ ਨੂੰ ਕਰਤਾ ਡ੍ਰੌਪ ਤਪੇ ਉਹਦੇ ਘਰੇ ਤੇ ਲੇਟ ਹੋ ਗਏ ਸੀ ਤੇ ਇੱਕ ਲਾਟਰੀ ਮੈਨੂੰ ਕੱਢਿਆ ਆ ਤੇ ਘਰੇ ਦੱਸਿਆ ਆ, ਕਹਿੰਦਾ ਟੈਟੂ ਬਣਾਉਂਦੇ ਸੀ। ਹੁਣ ਜਾਣ ਸਕ ਘਰੇ ਬਹੁਤ ਗਾਲਾਂ ਬਣੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਹੁਣ ਕੈਮਰੇ 'ਚ ਕੀ ਬਣਦਾ ਕਹਿੰਦੇ ਘਰੇ ਕੀ ਕੀ ਬੀਤਦੀ ਆ ਸਾਡੇ ਨਾਲ। ਤੇ ਮਿਲਦੇ ਆ ਮਿੱਤਰੋ ਹੁਣ ਘਰੇ ਤੁਹਾਨੂੰ। ਲੈ ਵੀ ਮਿੱਤਰੋ, ਗੱਡੀ ਕਰਤੀ ਘਰੇ ਪਾਰਕ ਤੇ, ਕਹਿੰਦੇ ਪਿੱਦੀ ਮੈਨੂੰ ਲੈਣ ਆ ਗਿਆ ਸੀ ਤੇ ਬੰਪਰ ਨਿਕਲ ਗਿਆ ਸੀ ਥੱਲੇ ਲੱਗ ਕੇ, ਤਾਂ ਕਰਕੇ ਇੱਟਾਂ ਤੇ ਖੜਾਤੀ ਅੱਜ। ਤੇ ਹੁਣ ਆਪਾਂ ਚੱਲਦੇ ਆ ਅੰਦਰ ਨੂੰ।
ਕਿਦਾਂ
ਜਾ ਕੇ ਲੈ
ਲੈ ਵੀ ਮਿੱਤਰੋ, ਯਾਰ ਰਾਸਣ ਦੇ ਸਾਈਕਲ ਨੂੰ ਕੋਈ ਜਿੰਦਾ ਲਾ ਕੇ ਭੱਜ ਗਿਆ ਤੇ ਇੱਧਰ ਜੋਰਾਂ ਸੋਰਾਂ ਤੇ ਕੰਮ ਕੀ ਹੋਏ,
ਨਾਲੀ ਚ ਸਿੱਟੀ ਹੋਣਾ ਅੱਜ ਬਾੜ ਆ ਗਈ।
ਨਾ।
ਮਿਲੀ ਨਹੀਂ ਚਾਬੀ। ਚਾਬੀ ਦਾ ਰੌਲਾ ਪੈ ਗਿਆ ਮਿੱਤਰੋ, ਚਾਬੀ ਨਹੀਂ ਮਿਲਦਾ ਪਰ ਤੇ ਜਿੰਦਾ ਲੱਗਿਆ ਵਾ। ਹੁਣ ਤਾਂ ਫਿਰ ਐ ਆ ਰਸਨ ਵਜਨ ਦਾ ਫਾਇਦਾ ਚੱਕ ਕੇ ਇਹਨੂੰ ਗਲ ਚ ਫਸਾ
ਸੱਕ ਦੇ ਘਰੇ ਚਲਾਉਂਦਾ ਕੌਣ ਆ?
ਧੋਨੀ ਸਾਈਕਲ ਦੀ ਚਾਬੀ ਗੁੰਮ ਗਈ, ਮਿਲੀ ਨਹੀਂ, ਪੰਜ ਜਣੇ ਲੱਭਣ ਲੱਗੇ ਪਏ।
ਮੈਂ ਕਿਹਾ ਐਵੇਂ।
ਐ ਨਹੀਂ ਦੌੜਦੀ ਵੀ ਸਾਈਕਲ ਚੱਕ ਕੇ ਲੈ ਜਾਈਏ,
ਟੋਕਰੀ ਟਾਕਰੀ ਚ ਦੇਖ ਲਓ ਪੈ ਜੋਗਿਆ, ਟੋਕਰੀ ਟੋਕਰੀ ਚ ਪਈ ਹੋਵੇ।
ਸਾਈਕਲ ਚੱਕਣ ਜੋਗੇ ਹੈ ਹੀ ਨਹੀਂ।
ਪੰਪ ਨਾਲ ਲਈ ਫਿਰਦਾ ਚਾਬੀ ਯਾਰ।
ਐ ਨਹੀਂ ਆਉਣ।
ਲੋਕ ਨਾ ਨਾ ਤੂੰ
ਵੇਟ ਅਨੁਸਾਰ ਵਜਨ ਹਵਾ ਘਟ ਜਾਂਦੀ ਹੈ ਟਾਇਰਾਂ 'ਚ, ਹਵਾ ਪੰਪ ਨਾਲ
ਮੇਰੇ ਕੋਲ ਤਾਂ
ਤੂੰ ਲਾਇਆ ਲੋਕ ਲਾਇਆ ਸੀ ਇੱਥੇ ਆ ਕੇ?
ਹੀ ਰੱਖਦਾ।
ਘਰ ਦੀ ਚਾਬੀ ਆ ਮੇਰੇ ਕੋਲ ਤਾਂ,
ਉਹ ਮੈਂ ਤਾਂ ਕੁਛ ਨਹੀਂ ਲੈ ਲਈ ਕੀ ਇਹ ਆਇਆ।
ਇਹਦੀ ਜੇਬ ਚ ਚਾਬੀਆਂ ਬੋਲਦੀਆਂ ਲੱਗਦੀਆਂ ਮੈਨੂੰ
ਐ ਚ ਤਾਂ ਨਹੀਂ ਕਿਤੇ ਟੂਲ ਟਾਲ ਹੈਗੀ ਪੰਪ 'ਚ, ਕਿਤੇ ਵਿੱਚ ਰੱਖਦੀ ਉਹ।
ਘਰ ਦੀਆਂ ਹੀ ਆ, ਹੋਰ ਨਹੀਂ ਕੋਈ ਚਾਬੀ।
ਕਈ ਵਾਰੀ। ਭੈਣ ਘਰ ਦੀ ਚਾਬੀ ਵੀ ਲੱਗ ਜਾਂਦੀ ਹੈ, ਲਾ ਲੂ ਕੇ ਦੇਖ ਲੈ।
ਉਹ ਪੰਜ ਜਣੇ ਸਾਲੇ ਆਪਾਂ ਇਹ ਅੱਧ- ਅੱਧਾ ਅੱਧਾ ਕਿਲੋ ਭਾਰ ਵੀ ਨਹੀਂ ਹੋਣਾ ਇਹ ਆਪਣਾ ਆਪਾਂ ਨੂੰ।
ਓਏ ਜਾਣੇ ਹੈ ਨੀ।
ਮੈਂ ਮੁੱਖੀ ਮਰੂ ਬੈਠੀ ਤੂੰ ਹੀ ਆ।
ਰਸਨ ਰੋਟੀ ਮਿਲ ਗਈ? ਰੋਟੀ ਖਾ ਕੇ ਆਏ ਸ਼ਾਮ ਵਾਲੀ?
ਰੋਟੀ ਤਾਂ ਖਾ ਕੇ ਆਇਆ।
ਬਸ ਠੀਕ ਹੈ ਫਿਰ, ਉਹ ਖਤਰਾ ਤਾਂ ਹੈ ਨਹੀਂ ਵੀ ਮਿਲਦੀ ਨਹੀਂ ਜੇ ਘਰੇ ਲੈ ਗਿਆ
ਉਹ ਸਾਈਕਲ ਚੱਕ ਕੇ ਘਰੇ ਲਾ ਜਾਂਦੇ ਆ।
ਸਾਡੇ ਘਰ ਆਇਆ ਓਏ ਤੜਕੇ ਲਈ।
ਉਨੀ ਬਾਟ
ਤੜਕੇ
ਦੂਰ ਦੀ ਬਾਟ ਆ।
ਇੱਧਰ ਪਊ ਇੱਧਰ ਪਊ।
ਖੋ- ਤੜਕੇ ਖੋਲੇ ਹੀ ਤੜਕੇ।
ਹੈ
ਤੜਕੇ ਹੀ ਖੋਲੀ।
ਕਰਕੇ ਖੁੱਲ ਜੂ।
ਦੋਨੇ ਦੋਨੇ ਟਾਇਰ
ਕੀ ਪਤਾ ਸੂਰਜ ਚੜ੍ਹਨ ਸਾਰ ਰੌਕ ਵੀ ਖੁੱਲਦਾ ਜਾਵੇ ਜਿਵੇਂ ਜਿਵੇਂ ਸੂਰਜ ਦੀਆਂ ਕਿਰਨਾਂ ਪੈਣ।
ਨਹੀਂ ਓਏ ਉਹਨੂੰ ਨਹੀਂ ਨਹੀਂ, ਚਲੋ ਇੱਕ ਮਿੰਟ ਇੱਕ ਮਿੰਟ, ਇਹ
ਦੋਨੇ ਦੋਨੇ ਟਾਇਰ ਲਾ ਨਹੀਂ ਟੋਕਰੀ ਲਾ ਲੈਣੀ ਜਾਂਟੀ ਵਾਲੇ ਸਾਈਕਲ ਦੀ ਹੈ ਨਹੀਂ।
ਆਹ ਸੀਟ ਵੀ ਲਾ ਲਓ ਮਾੜੀ ਉਹਦੀ।
ਕਿਹੜਾ ਸਾਈਕਲ ਚੱਲਦਾ? ਸੌਦਾ ਦੱਸ, ਸੌਦਾ ਮਾਰਨਾ, ਸੌਦਾ ਮਾਰਨਾ ਸਾਈਕਲ।
ਹਾਂ, ਸੌਦਾ ਮਾਰਨਾ। ਜੱਟ ਦੇ ਕਿੰਨੇ ਦੇ ਰੁਪਏ ਦਿੰਦਾ ਬੋਲ ਓਏ।
ਚੱਲ ਕੱਢ ਦੋ ਯਾਰ।
ਮੌ- ਮੌਕੇ ਦਾ ਫਾਇਦਾ ਚੱਕਣ ਲੱਗ ਗਏ
ਮੈਂ ਚਾਰ ਸੌ ਨਾਲ
ਨਾ ਨਾ ਨਾ, ਸੌ ਰੁਪਿਆ, ਸੌ ਰੁਪਿਆ
ਬੰਦੇ ਪਏ ਨੇ ਓਏ।
ਚਾਰ ਸੌ ਇੱਕ ਰੁਪਈਏ, ਚਾਰ ਸੌ ਤੋਂ ਬੋਲੀ ਸਟਾਰਟ ਹੋ ਗਈ ਪਹਿਲਾਂ।
ਓਏ, ਸੌ ਰੁਪਿਆ। ਚੱਲ ਚਾਰ ਸੌ ਦੋ,
ਚਾਰ ਸੌ ਇੱਕ
ਹੂੰ
ਚਾਰ ਸੌ ਦੋ,
ਜਮੇ ਨਹੀਂ,
ਚਾਰ ਸੌ ਤਿੰਨ
ਕਿਆ ਫਿਰ ਰਸਨ ਮੈਂ ਵੇਚਣਾ ਨਹੀਂ?
ਜਮੇ ਨਹੀਂ।
ਭੈਣ ਤੇਰਾ ਜਿਹਨੇ ਵਿੱਚ
ਸਾਢੇ ਤਿੰਨ।
ਪੰਜ ਸੌ
ਨਾ।
ਓਏ
ਪੰਜਾਹ ਹਜ਼ਾਰ ਕਹੇ ਯਾਰ ਅਸੀਂ ਵੇਚਦੇ ਨਹੀਂ।
ਉਹਦੇ
ਜਿਹੜਾ ਜਿਹੜਾ ਮੇਰੇ ਬੋਲੀ ਉੱਪਰ ਉਹਦੇ ਮੂੰਹ ਵੀ ਕੁੱਟੂ ਮੈਂ। ਚੱਲ ਨਾ ਤੇਰੀ ਨਾ ਮੇਰੀ, ਸਵਾ ਪੰਜ ਸੌ।
ਹੂੰ ਚੱਕ
ਚੱਕ ਪੈਸੇ ਦੇ
ਖੋਲ ਗੂਗਲ, ਖੋਲ ਗੂਗਲ ਪੇ, ਖੋਲ ਗੂਗਲ ਪੇ, ਖੋਲ ਗੂਗਲ
ਗੂਗਲ ਪੇ ਕੈਸ਼ ਚਾਹੀਦਾ ਮੈਨੂੰ।
ਕੈਸ਼।
ਖੋਲ ਗੂਗਲ ਪੇ।
ਕੈਸ਼, ਓਨਲੀ ਕੈਸ਼।
ਤੈਨੂੰ ਫੋਨ ਆਹ ਸਾਈਕਲ ਅਸੀਂ ਗੂਗਲ ਪੇ ਕਰਾਂਗੇ ਹੁਣ।
ਨਹੀਂ।
ਦੇਖ ਉਹ ਕਹਿਣਾ ਉਹਨੂੰ ਵੀ
ਕੋਈ ਗੂਗਲ ਪੇ ਕੋਲ ਆਇਆ ਪੰਪ ਖੋਲਣ
ਹਾਂ,
ਸਾਈਕਲ ਤੇ ਗੂਗਲ ਪੇ
ਨੂੰ ਹੀ ਹੈ।
ਸ- ਗੱਲ ਸਹੀ ਹੈ।
ਤੇ ਗੂਗਲ ਪੇ ਕਰਦਾ ਵਾ।
ਟੁੱਟ ਗਈ ਤਾਰਿਆਂ ਨੂੰ ਜਿੱਤ
ਉਹ ਕੈਸ਼ ਦੇ ਯਾਰ ਸਵਾ ਪੰਜ ਸੌ ਰੁਪਏ ਨੂੰ।
ਤੂੰ ਦੇ, ਉਹਦਾ ਤਾਂ ਸੌਦਾ ਹੀ ਨਹੀਂ ਹੋਇਆ।
ਮੰਗਦੀ ਫਿਰਦੀ ਏ। ਆ ਮੈਂ ਪੰਪ ਵੀ ਲੰਡਰ ਚੱਕੀ ਫਿਰਦਾ, ਦੇਖ ਲੈ ਲੈ ਐ ਹਵਾ
ਉਹ ਤੇਰੀ ਭੈਣ
ਓਏ
ਭਰੂ ਵਾਲਾ
ਨੂੰ ਖੜੀ ਕਰ ਓਏ।
ਓਏ, ਪੰਪ ਵੀ ਨਾਲ, ਪੰਪ ਦੀ ਪੰਪ ਦੀ ਗੱਲ ਵੀ ਵਿੱਚ ਹੋਈ ਵੀ ਆ, ਰੱਖ
ਐ
ਆ ਗੜਤੀ
ਆ, ਓਏ ਹਵਾ ਅਗਲਾ ਐ ਭਰੂ
ਹਟ।
ਗੜਦੀ
ਪੰਪ ਪੰਪ ਵਾਲਾ ਵੀ ਕਲੱਚ ਹੋ ਗਿਆ।
ਰੌਲਾ ਤਾਂ ਨਹੀਂ ਪਾਉਂਦੇ ਤੂੰ।
ਟੋਕਰੀ ਹੋ ਗਈ ਡੇਢ ਸੌ ਦੀ।
ਪਤਾ ਤੇਰੇ ਭੈਣ ਨੇ ਪੰਜਾਹ ਰੁਪਏ ਮਾਰੀ ਦਾ ਸਾਈਕਲ ਦਾ ਹੈ
ਪਟਾਕੀ ਕੋਲ ਵਗ ਗਿਆ।
ਅਸੈਸਰੀ ਫੁੱਲ ਆ ਗੱਡੀ ਤੇ ਲੱਗੀ, ਸਾਈਕਲ ਵੀ ਸਾਈਕਲ ਟੋਕਰੀ ਹੋ ਗਈ।
ਯਾਰ ਰਾਸ਼ਨ ਕਰ ਦਈਏ ਸੌਖਾ ਆ ਮੋਗਾ 'ਚ ਦੇਖ,
ਹੈ।
ਜਿਹੜੇ ਮੌਕੇ ਤੇ
ਇਹ ਵੀ ਔਖਾ ਪੈਣ ਦਾ ਜੇ।
ਇਹ ਤਾਂ ਦੇਖ ਗਿਆ ਮੈਨੂੰ, ਇਹਦੇ
ਇਹਦਾ ਚੱਕ ਫਿਰ, ਇਹਦਾ ਚੱਕ ਫਿਰ, ਇੱਕ ਜੀ ਤਾਂ ਮਿਲੀ,
ਦੂਜੀ ਵੀ ਇੱਥੇ ਹੀ ਪਈ ਸੀ।
ਦੂਜੀ ਵੀ ਇੱਥੇ ਪਈ ਹੂੰ।
ਹੁਣ ਰਾ ਹੁਣ ਰਾਸਾਂ ਤੇ ਨਾ ਆਇਆ ਕਰੀ ਜਾਂਦਾ।
ਨਾ ਨਾ, ਮੈਂ- ਮੇਰਾ ਤਾਂ ਕਾਹਨੂੰ ਕਰਦਾ।
ਕਹਿਣਾ ਕਹਿਣਾ ਤਾਂ ਮੈਂ
ਓਏ ਚੱਲ ਦੱਸ ਓਏ, pump not touch my bike.
ਕਹਿਣਾ ਕਹਿਣਾ ਤਾਂ ਮੈਂ ਕੁਛ ਹੋਰ।
ਪਹਿਲਾਂ ਚਾਰ ਸੌ ਕੱਢ, ਪਹਿਲਾਂ ਸਵਾ ਪੰਜ ਸੌ ਕੱਢ, ਫੇਰ ਦੂੰ ਤੈਨੂੰ।
Google Pay ਕਰਾ ਲਾ।
ਗੂਗਲ ਪੇ ਨਹੀਂ, ਮੈਂ ਮੈਂ ਸਾਈਕਲ ਤੈਨੂੰ ਗੂਗਲ ਪੇ ਦੇਣਾ।
ਨਹੀਂ, ਇਹਨੂੰ ਐ ਕਹਿ, ਇਹਨੂੰ ਐ ਕਹਿ ਸਵਾ ਪੰਜ ਸੌ ਹੁੰਦਾ ਕਿੰਨਾ ਗਾ?
Don't touch my bike. ਦੱਸ ਤੂੰ, ਦੱਸ ਜਿਹੜੇ ਲੈਣਾ ਨੂੰ ਪਤਾ ਹੋਣਾ ਚਾਹੀਦਾ, ਦੱਸਣਾ ਇਹਨਾਂ ਦੱਸਦਾ।
ਹਾਂ, ਦੱਸੀ। ਮੈਨੂੰ ਤਾਂ ਪਤਾ ਹੈਗਾ, ਮੈਨੂੰ ਤਾਂ ਪਤਾ ਹੈਗਾ।
ਜਿਹਨੇ ਗਿਣਨੇ ਆ।
ਹਾਂ, ਜਿਹਨੇ ਕਹਿੰਦੇ ਆ ਪੰਜ ਸੌ ਪੱਚੀ ਰੁਪਏ,
ਮ- ਮੈਂ ਮੈਂ ਤਾਂ ਆਪ ਹੀ ਗਿਣ ਤੂੰ। ਪੰਜ ਸੌ ਪੱਚੀ ਤੋਂ
ਸਵਾ ਪੰਜ ਸੌ ਹੀ ਹੋ ਗਿਆ। ਉਹ ਸਾਢੇ ਪੰਜ ਸੌ ਕਿੰਨਾ ਹੁੰਦਾ ਤੁਸੀਂ? ਪੰਜ ਸੌ ਪੰਜਾਹ ਹੁੰਦਾ, ਪੌਣੇ ਛੇ ਸੌ ਕਿੰਨਾ ਹੁੰਦਾ?
ਉਹ ਤੂੰ ਚਾਬੀ ਪਾ ਲੈ ਜਿਹੜਾ ਤੇਰਾ ਕੰਮ ਆ ਯਾਰ, ਲੈ ਜਾ।
ਤੂੰ ਚਾਬੀ ਲੈ, ਫੇਰ ਗੱਲ ਕਰ।
ਉਹ ਤੇਰੇ ਪਰਨੇ ਪੁਰਨੇ ਜਿਹਦੇ ਟੰਗ ਗਈ ਭੈਣੇ, ਹੱਥ ਉੱਤ ਮਾਰ ਕੇ ਦੇਖ ਲੈ।
ਤੇਰੀ ਪਰਨਾ ਖੋਲ ਕੇ ਦੇਖ ਓਏ।
ਉਹ ਭੈਣ ਪਰਨਾ ਉਹਦੇ
ਮੇਰੇ ਤਾਂ ਪਰਨੇ ਤੇ
ਓਏ
ਮਾਈਕਲ ਥੋੜੀ ਆ ਉਹ।
ਕਿੱਥੋਂ
ਹੁਣ ਤਾਂ ਜਿੰਦਾ ਵੀ ਬਾਜਾ ਮਾਰ ਲੱਗਿਆ, ਕਹਿੰਦਾ ਮੇਰੀ ਚਾਬੀ, ਮੇਰੀ
ਬਚ ਰਿਹਾ।
ਜੀ
ਹੈਲੋ,
ਚਾਬੀ ਕਿੱਥੇ ਆ, ਲਾਓ ਮੈਨੂੰ।
ਮੈਂ ਤਾਂ ਤੁਹਾਡੇ ਲਾਣੇ ਤੋਂ ਬਚ ਰਿਹਾ।
ਐ ਓਏ, ਹੁਣ ਤਾਂ ਭੈਣੇ ਇਸ ਵੇਲੇ ਕਾਲੇ
ਨਹੀਂ ਨਹੀਂ,
ਓਏ ਆਪਦੀ ਜੇਬਾਂ ਟੱਲਾ ਚੈੱਕ ਕਰ ਲਾ, ਐਡਾ ਸਰੀਰ ਆ ਕਿਸੇ ਕ
ਵਰਗੇ ਵੀ ਨਹੀਂ, ਆਰੀ ਦਾ ਬਲੇਡ ਵੀ ਨਹੀਂ ਮਿਲਣਾ।
ਮਹੰਮਦ ਤਾਂ ਤੁਹਾਡੇ ਲਾਣੇ ਦੀ ਬਚ ਰਿਹਾ।
ਉਹ ਬਾਲ ਥੱਲੇ ਦੇ ਥੱਲੇ ਥੱਲੇ ਆ ਗਈ ਉਹ ਭੈਣ, ਤੇਰੇ ਤਾਂ ਨਹੁੰ ਥੱਲੇ ਆ ਗਈ, ਉਹ ਚਾਬੀ ਤਾਂ ਮਰ ਗਈ ਹੋਊਗੀ ਵਿਚਾਰੀ।
ਐ ਓਏ, ਹੁਣ ਤਾਂ ਔਖਾ ਪੈਣਾ, ਹਨੇਰਾ ਹੋਇਆ ਪਿਆ, ਆਰੀ ਦਾ ਬਲੇਡ ਵੀ ਨਹੀਂ ਮਿਲਣਾ, ਇਹਦਾ ਗਲ ਚ ਪਾ ਕੇ ਲੈ ਕੇ ਜਾਣਾ ਪਊ।
ਰਾਸ਼ਨ ਇਧਰ ਤੂੰ ਫੜ ਮੂਹਰੋਂ, ਮੈਂ ਫੜਦਾ, ਚੱਕ ਕੇ ਲੈ ਜਾਂਦਾ ਘਰੇ ਕੀ ਕਰ ਦਿੰਦੇ ਆ।
ਲਿਆਉਣ ਨੂੰ ਤਾਂ ਲਿਆਉਣ ਨੂੰ ਤਾਂ ਕੀ ਆ, ਇੱਥੇ ਹੱਥ ਪਾ ਕੇ ਇਹ ਵੀ ਪੱਟ ਦੂੰ, ਮੂੰਹ ਪੱਟਣਾ ਹੀ ਹੋਇਆ ਜੀ।
ਪਾ ਦੇ, ਪੱਟ ਲੈ,
ਚੱਲ ਤੂੰ ਪਹਿਲਾਂ ਆਹੀ ਪੱਟ ਲਾ।
ਇਹ ਵੀ
ਪੱਟ ਪੱਟ
ਉਹ ਮੈਨੂੰ
ਪੱਟਣਾ, ਇਹ ਵੀ ਦੋ- ਇਹ ਵੀ
ਆ
ਜਿੰਦਾ ਦੇ ਨਹੀਂ,
ਢਾਈ ਸੌ ਦਾ ਆਉਂਦਾ,
ਤੁਹਾਡੇ ਬੁੜੇ ਨੋਟ ਦੱਸਿਆ ਹੋਇਆ ਘਰੇ ਵੜ ਗਈ
ਐਸਾ ਤਾਂ ਹੁੰਦਾ।
ਇਹ ਵੀ ਢਾਈ ਸੌ ਦਾ ਆਉਂਦਾ।
ਉਹ ਮੈਨੂੰ ਜਿੰਦਾ ਦੇ ਨਹੀਂ ਯਾਰ।
ਪੱਟ ਲਾ ਫਿਰ।
ਕੱਢ ਢਾਈ ਸੌ ਪਹਿਲਾਂ।
ਸਾਈਕਲ ਦਾ ਸੌਦਾ ਮਾਰਨ ਕਹਿੰਦਾ ਕੱਢ ਢਾਈ ਸੌ।
ਉਹਲੇ ਚਾਬੀ ਕੱਢਾਂ,
ਕਹਿੰਦੇ ਭੈਣੇ ਖੁਸ਼ੀ ਦਾ ਮਾਹੌਲ ਬਣ ਗਿਆ, ਉਹ ਜਵਾਨ ਨੂੰ ਚਾਬੀ ਮਿਲ ਗਈ।
ਗੋਡਾ ਕਰਕੇ ਕੱਢ ਦੇ ਚਾਬੀ ਗੋਡਾ।
ਖੁੱਲ ਗਿਆ।
ਆਏ ਹਾਏ ਹਾਏ, ਚੱਲ ਹੁਣ ਐ ਕਰ, ਢਾਈ ਸੌ ਦਾ ਜਿੰਦਾ, ਸਾਈਕਲ ਦਾ ਢਾਈ ਸੌ ਦੀ ਰਹਿ ਗਿਆ, ਢਾਈ ਸੌ ਤੇ ਗੱਲ ਨਿਬੇੜ, ਜਿੰਦਾ ਲਾ ਕੇ ਲੈ ਜਾ ਗਿਆ।
ਜਿੰਦਾ ਲਾ ਕੇ ਲੈ, ਜਿੰਦਾ ਲਾ ਕੇ ਲੈ ਜਾ। ਪੰਪ ਓਏ, not touch me bike.
ਪਹਿਲਾਂ ਰੁਪਈਏ ਕੱਢ, ਫੇਰ ਦਵਾਂਗੇ ਤੈਨੂੰ।
ਅੱਛਾ, ਧਾਰ ਹੀ ਚੱਲੀ ਜਾਂਦਾ ਹਲੇ,
ਹੋਰ।
ਓਏ।
ਫਿਰ ਤਾਂ ਫਾਇਦਾ ਨਹੀਂ ਕੋਈ ਜਿਹੜੀ ਧਾਰ ਧੂਰ ਨਹੀਂ ਕਰਨਾ।
ਚੱਲ ਚੱਲ ਪੰਪ ਦਾ ਲੈ ਰੂੰਗੇ ਚ ਜਦੋਂ ਸ- ਜਦੋਂ ਡਿਲੀਵਰੀ ਲੈਤੀ ਉਦੋਂ।
ਚੱਲ ਆਇਆ ਹੁਣ ਨਹਾ ਨੂੰ ਕੇ ਹੋ ਗਏ ਸੀਗੇ ਵਿਹਲੇ ਤੇ ਅੱਜ ਦੇ ਬਲੌਗ ਨੂੰ ਕਰਦੇ ਆ ਇੱਥੇ ਹੀ ਖਤਮ।
ਪਹਿਲਾਂ ਡਿਲੀਵਰੀ ਦੀ ਸਪੈਲਿੰਗ।
ਜੇ ਬਲੌਗ ਵਧੀਆ ਲੱਗਿਆ, ਲਾਸਟ ਤੱਕ ਜਿਹੜੇ ਵੀਰ ਜੁੜੇ ਵੇ ਆ, ਸੋ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।